ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਹ ਇੱਕ ਹੋਰ ਉਤਰੀ ਸੀ ਕਵਿਤਾ ਦਾਸ ਨੂੰ, ਸੂਫ਼ੀ ਕਵਿਤਾ ਹੈ। ਮੇਰੇ ਮੁਰਸ਼ਿਦ ਪੀਰ ਸਤਿਗੁਰੂ ਮੇਰੇ ਪਿਆਰੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੈ ਜੀ ਇਹ ਕਵਿਤਾ। ਇਹ 13 ਤਰੀਕ ਦੂਸਰੇ ਮਹੀਨੇ 2012 ਨੂੰ ਲਿਖੀ ਗਈ ਸੀ ਜੀ। ਇਹ ਉਹਨਾਂ ਦੀ ਕਿਰਪਾ ਸਦਕਾ ਉਤਰੀ ਹੈ ਜੀ। ਤੇ ਆਓ ਆਪਾਂ ਇਹਨੂੰ ਪੜ੍ਹਦੇ ਹਾਂ ਤੇ ਮੈਨੂੰ ਪੜ੍ਹਨ ਲੱਗਿਆਂ ਹਿੰਮਤ ਬਖਸ਼ਣਾ। ਬਿਰਹਣ ਅੱਖੀਆਂ ਕੱਲ੍ਹ ਸੁਪਨੇ ਥੀਂ, ਕੀਤਾ ਰਾਤ ਦੀਦਾਰਾ। ਪਹਿਲਾਂ ਮੈਂ ਪਿੱਛੇ ਹੂ ਲਿਖਿਆ ਹੋਇਆ ਸੀ ਜੀ, ਨਿਕਲ ਗਿਆ ਸੀਗਾ ਜੀ ਕੁਦਰਤੀ ਮੂੰਹ ਚੋਂ। ਜਦੋਂ ਮਤਲਬ ਕਵਿਤਾ ਆਈ ਹੈ ਨਾ ਜੀ, ਉਤਰੀ ਆ, ਉਦੋਂ ਮੂੰਹ ਚੋਂ ਹੂ ਨਿਕਲ ਗਿਆ ਸੀ। ਤੇ ਮੈਂ ਪੀਰੋ ਮੁਰਸ਼ਿਦ ਜੀ ਜਿਹੜੇ ਪਹਿਲਾਂ ਹੋਏ ਨੇ, ਸੁਲਤਾਨ ਬਾਹੂ ਜੀ, ਤੇ ਉਹ ਵੀ ਲਿਖਿਆ ਕਰਦੇ ਸੀ ਹੂ। ਤੋ ਮੈਂ ਉਹਨਾਂ ਦੀ ਸ਼ਰੀਕੀ ਨਹੀਂ ਕਰਨਾ ਚਾਹੁੰਦਾ, ਤੋ ਮੈਂ ਪਿੱਛੇ ਹੀ ਰੱਖ ਲਿਆ, ਫਿਰ ਮੈਂ ਕਦੇ ਲਿਖਿਆ ਨਹੀਂ। ਤੋ ਅੱਗੇ ਵਧਦੇ ਹਾਂ। ਬਿਰਹਣ ਅੱਖੀਆਂ ਕੱਲ੍ਹ ਸੁਪਨੇ ਥੀਂ, ਕੀਤਾ ਰਾਤ ਦੀਦਾਰਾ। ਸਾਂਵਲ ਰੰਗਾ ਮੈਂ ਮਨ ਮੰਗਾ, ਸੱਜਣ ਸੋਹਲ ਪਿਆਰਾ। ਬਿਰਹਣ ਅੱਖੀਆਂ ਕੱਲ੍ਹ ਸੁਪਨੇ ਥੀਂ, ਕੀਤਾ ਰਾਤ ਦੀਦਾਰਾ। ਸਾਂਵਲ ਰੰਗਾ ਮੈਂ ਮਨ ਮੰਗਾ, ਸੱਜਣ ਸੋਹਲ ਪਿਆਰਾ। ਮਾਹੀ ਮੈਂ ਸਮ ਮੈਂ ਮਾਹੀ ਸਮ, ਕੈਸਾ ਅਜਬ ਨਜ਼ਾਰਾ। ਬੈਠੀ ਸੋਚਾਂ ਅੱਜ ਸ਼ਬ ਨੀਂਦਰ, ਛੇਤੀ ਆਏ ਦੁਬਾਰਾ। ਬਿਰਹਣ ਅੱਖੀਆਂ ਕੱਲ੍ਹ ਸੁਪਨੇ ਥੀਂ, ਕੀਤਾ ਰਾਤ ਦੀਦਾਰਾ। ਧੰਨਵਾਦ ਜੀ।